ਚਲੋ ਬੇਟਾ।
ਉਹ ਐ ਨਾ ਕਰ ਉਹ ਐ ਨਾ ਕਰ।
ਮੈਂ ਤੈਨੂੰ ਕੀ ਕਿਹਾ ਸੀ? ਆ ਮੇਰੀ ਗੱਲ ਸੁਣ ਲਾ।
ਹਾਂ ਹਾਂ।
ਬੰਦੇ ਦਾ ਪੁੱਤ ਬਣ ਕੇ ਨਾ ਮੇਰੀ ਗੱਲ ਸੁਣ ਲੈ ਇੱਕ ਮਿੰਟ।
ਹਾਂ।
ਜ਼ਮੀਨ ਮੇਰੇ ਨਾਲ ਲਵਾਉਣੀ ਹੈ ਜਾਂ ਨਹੀਂ ਲਵਾਉਣੀ, ਮੈਨੂੰ ਇਹ ਦੱਸ।
ਮੈਂ ਇਕੱਲੇ ਨਾਲ ਨਹੀਂ ਲਵਾਉਣਾ ਤੇਰੇ।
ਅੱਛਾ।
ਹਾਂ, ਤਿੰਨੇ ਚੱਲ, ਤਿੰਨੇ ਚੱਲ ਵੜੋ।
ਨਹੀਂ ਲਵਾਉਣਾ? ਨਹੀਂ ਲਵਾਉਂਦਾ?
ਹਾਂ, ਤਿੰਨੇ ਚੱਲ ਵੜੋ।
ਨਹੀਂ ਲਵਾਉਂਦਾ?
ਹਾਂ।
ਹੈਂ? ਨਹੀਂ ਲਵਾਉਂਦਾ? ਨਹੀਂ ਲਵਾਉਂਦਾ? ਜੇ ਜੱਸੇ ਤੇ ਕੇਸਰ ਦੇ ਨਾਲ ਜ਼ਮੀਨ ਲਵਾਈ ਹੈ ਨਾ, ਤਾਂ ਮੈਥੋਂ ਬੁਰਾ ਕੋਈ ਨਹੀਂ, ਸਮਝ ਗਿਆ ਨਾ? ਉਹ ਜਿਹੜੇ ਜਿਹੜੇ ਗੁੱਠਿਆਂ ਨਾਲ ਲੋਕਾਂ ਦੀਆਂ ਜਾ ਜਾ ਕੇ ਗੁੱਠੇ ਲਾਉਣਾ ਨਾ, ਤੇਰਾ ਗੁੱਠਾ ਨਾ ਤੇਰੇ ਪੈਰਾਂ 'ਚ ਪਿਆ ਹੋਊ, ਮੈਂ ਦੱਸਾਂ ਤੈਨੂੰ। ਹਾਂ, ਉਹ ਮੇਰੀ ਗੱਲ ਸੁਣ, ਮੇਰੀ ਗੱਲ ਸੁਣਦਾ ਕਿ ਨਹੀਂ ਸੁਣਦਾ?
ਨਹੀਂ ਸੁ- ਸੁਣੀ ਜਾਂਦਾ।
ਇਧਰ ਪਹਿਲਾਂ ਮੇਰੀ ਗੱਲ ਸੁਣ।
ਹਾਂ ਹਾਂ।
ਦੋ ਕਿੱਲੇ ਤੂੰ ਜ਼ਮੀਨ ਮੇਰੇ ਨਾਲ ਲਵਾਤੀ, ਦੋ ਜੱਸੇ ਦੇ ਤੇ ਦੋ ਕੇਸਰ ਦੇ, ਤੇਰੇ ਤਾਂ ਤਿੰਨ ਕਿੱਲੇ ਜ਼ਮੀਨ ਹੈ ਨਾ।
ਹਾਂ। ਹੂੰ, ਹਾਂ। ਹਾਂ ਹਾਂ।
ਮੈਂ ਕਿਸੇ ਕੋਲੇ ਰੌਲਾ ਨਹੀਂ ਪਾਉਂਦਾ, ਨਾ ਮੈਂ ਕਿਸੇ ਰਿਸ਼ਤੇਦਾਰ ਕੋਲੇ ਰੌਲਾ ਪਾਵਾਂ, ਨਾ ਮੈਂ ਕਿਸੇ ਕੁੜੀ ਕੋਲੇ ਰੌਲਾ ਪਾਵਾਂ, ਨਾ ਮੈਂ ਕਿਸੇ।
ਹਾਂ। ਹਾਂ। ਉਹ ਉਹ ਦੋ ਕਿੱਧਰ ਜਾਣਗੇ?
ਹਾਂ। ਕੀ?
ਦੋਨੇ ਉਹ ਕਿੱਧਰ ਜਾਣਗੇ?
ਅੱਛਾ, ਉਹ ਦੋ ਕਿੰਨੇ ਉੱਥੇ ਕਿੱਥੇ ਜਾਣਗੇ?
ਹਾਂ ਹਾਂ।
ਦੋਨਾਂ ਦਾ ਤੈਨੂੰ ਫਿਕਰ ਬੜਾ ਹੈ।
ਹਾਂ, ਦੋਨਾਂ ਦਾ ਤਿੰਨਾਂ ਦਾ ਫਿਕਰ ਤਾਂ ਮੈਨੂੰ ਤਿੰਨਾਂ ਦਾ ਹੀ ਆ।
ਜੇ ਤੈਨੂੰ ਆਏ ਆ ਨਾ, ਜਾ ਕੇ ਉਹ ਤੋਂ ਰੋਟੀ ਖਾ ਲਾ। ਜੇ ਮੇਰੇ ਨਾਲ ਦੋ ਤਿੰਨ ਕਿੱਲੇ ਨਾਲ ਜ਼ਮੀਨ ਲਵਾ ਦੇਗਾ ਤਾਂ ਰੋਟੀ ਖਾ ਲਈ, ਨਹੀਂ ਜਾ ਜਾ।
ਤੂੰ ਮੈਨੂੰ ਮੈਨੂੰ ਛੱਡ ਤੂੰ, ਮੈਂ ਤਾਂ ਛੱਡ।
ਮੇਰਾ ਸਾਲਾ ਵੱਡਾ ਭਗਤ ਅਖੇ ਉਹ ਕਿੱਥੇ ਜਾਣਗੇ? ਨਾ ਉਹਨਾਂ ਦਾ ਠੇਕਾ ਲਿਆ ਮੈਂ, ਜ਼ਮੀਨ ਨਾਲ ਲਵਾ ਦੇਗਾ ਤਾਂ ਆ ਜੀ। ਤੂੰ ਲੈਣਾ ਕੀ ਅਸੀਂ ਤੇਰੇ ਵਰਗੇ ਸੌ ਨੌ ਸੌ ਰਿਕਾਰਡ ਤੁਰੀ ਫਿਰਦੀ ਐ। ਜ਼ਮੀਨ ਨਾਲ ਸਾਰਾ ਕੁਛ ਹੈ। ਜੇ ਜੱਟ ਦੇ ਪੁੱਤ ਕੋਲ ਜ਼ਮੀਨ ਹੈ ਨਾ, ਫੇਰ ਹੀ ਇੱਜ਼ਤ ਹੈ। ਚੱਟ ਲੋ ਹੈ ਜੇ ਪਿਓਾਂ ਨੂੰ।
ਇਹ ਜਵਾਕਾਂ ਤੋਂ ਕੀ ਲੈਣਾ ਸੀ, ਜਿਹੜਾ ਦਾੜੀਆਂ ਵੱਢਦੇ ਨੇ, ਕੁੱਟਦੇ ਆ। ਕੇਸਰ ਤੋਂ ਪੁੱਛਦੇ ਆ ਜਾ ਕੇ, ਜੇ ਤਾਂ ਦੇਖ ਲਏ ਤਾਂ ਮਾਰਨ ਨੂੰ ਫਿਰਦੇ, ਗੂਠੇ ਵੱਢਣ ਨੂੰ ਫਿਰਦੇ ਨੇ। ਕੇਸਰ ਕੋਲ ਚੱਲਦੇ ਆ।
ਗੱਲ ਸੁਣ ਲੈ ਮੇਰੀ, ਜੇ ਜ਼ਮੀਨ ਉਹਨਾਂ ਨਾਲ ਲਵਾਤੀ ਨਾ, ਤੇਰੀਆਂ ਲੱਤਾਂ ਘੁੱਟਣ ਦੀ ਬਜਾਏ ਲੱਤਾਂ ਵੱਢੂ ਤੇਰੀਆਂ ਮੈਂ।
ਹਾਂ। ਹਾਂ। ਮੈਂ ਮੈਂ ਦੋ ਦੋ ਕਿੱਲੇ ਤੁਹਾਡੇ ਨਾਲ ਲਵਾ ਤੀ।
ਜਿਹੜੇ ਤੇਰੇ ਦੋ ਕਿੱਲੇ ਉਹ ਚਾਹੀਦੇ ਮੈਨੂੰ, ਗੱਡੀ ਲਿਆਉਣੀ ਆ ਮੈਂ।
ਉਹ ਜਦੋਂ ਮਰ ਗਿਆ ਉਦੋਂ ਲੈ ਲਿਓ, ਗੱਡੀ ਲੈ ਆਇਓ।
ਮੈਨੂੰ ਮਰਨ ਕਰਨ ਦਾ ਨਹੀਂ ਪਤਾ, ਚੱਲ ਮੇਰੇ ਨਾਲ ਤੜਕੇ ਤੇਰੀਆਂ ਜ਼ਮੀਨ ਲਵਾ ਕੇ ਸਿੱਧਾ ਹੋ ਕੇ।
ਹਾਂ।
ਇਹ ਢੰਗ ਮੈਨੂੰ ਨਹੀਂ ਚਾਹੀਦੇ, ਠੀਕ ਆ? ਇੱਧਰ ਸਿੱਧਾ ਹੋ, ਸਿੱਧਾ ਹੋ ਕੇ ਗੱਲ ਕਰ ਇੱਧਰ।
ਤੇ ਦੂਜੇ ਕਿੱਧਰ ਜਾਣਗੇ?
ਮੈਨੂੰ ਦੂਜਿਆਂ ਦਾ ਠੇਕਾ ਲੈਤਾ,
ਤਿੰਨੇ ਵਾਗ ਚੱਲੋ, ਤਿੰਨੇ ਵਾਗ ਚੱਲੋ, ਤਿੰਨੇ ਲਵਾ ਲਓ।
ਮੈਨੂੰ ਤਿੰਨਾਂ ਦਾ ਨਹੀਂ ਪਤਾ, ਮੈਨੂੰ ਦੋ ਕਿੱਲੇ ਚਾਹੀਦੇ ਆ ਤਾਂ ਤੜਕੇ ਚੱਲ ਮੇਰੇ ਨਾਲ।
ਮੈਂ ਨਹੀਂ ਜਾਂਦਾ ਇਕੱਲਾ।
ਤੇ ਨਹੀਂ ਆਈ ਹੱਥ ਨੇ ਤੈਨੂੰ ਵੱਢ ਕੇ ਖੇਤ ਸਿੱਟ ਕੇ ਆਊਂ।
ਤਿੰਨੇ ਤਿੰਨੇ।
ਚੱਲ ਮੁੜ ਕੇ ਬੜੀ ਆ ਕੇ ਇੱਥੇ, ਨਾਲੇ ਉਹਨਾਂ ਨੂੰ ਦੇਖੂ ਜਿਹੜੇ ਜ਼ਮੀਨ ਤੇ ਥੋਹ ਮੰਗਦੇ ਆ, ਆਉਣ ਦੇ ਉਹਨਾਂ ਨੂੰ ਵੀ।
ਆਏ ਓਏ ਰੱਬਾ, ਕੀ ਕਸੂਰ ਸੀ ਮੇਰਾ? ਕੀ ਕਸੂਰ ਹੈ? ਜਿਹੜਾ ਵੜਦਾ ਬਾਂਹ ਧੱਕਾ ਮਾਰ ਕੇ ਬਾਹਰ ਕੱਢ ਦਿੰਦਾ। ਛੋਟਾ ਜੱਸੇ ਕੋਲੇ ਗਿਆ, ਉਹਨੇ ਘਰੋਂ ਬਾਹਰ ਕੱਢਤਾ। ਦੂਜਾ ਮੈਂ ਕਿਹਾ ਚੱਲ ਕੇਸਰ ਲੜ ਲਾਊ, ਇਹ ਰੋਟੀ ਦੇ ਦੂਗਾ, ਉਹਨੇ ਘਰੋਂ ਬਾਹਰ ਕੱਢਤਾ। ਵੱਡੇ ਬੂਟੇ ਕੋਲੇ ਗਿਆ, ਸਾਰਿਆਂ ਨੇ ਪੜਾਇਆ ਲਿਖਾਇਆ ਵੱਧ, ਬਾਂਹ ਫੜ ਕੇ ਡੌਲਾ ਫੜ ਕੇ ਉਹਨੇ ਕੱਢਤਾ ਬਾਹਰ। ਆਏ ਹੋਏ ਕਹਿੰਦੇ ਜ਼ਮੀਨ ਲਵਾ, ਜ਼ਮੀਨ ਤੇ ਦੋ ਦੋ ਕਿੱਲੇ ਤਾਂ ਦੇਈ ਬੈਠਾ ਤੈਨੂੰ, ਹੋਰ ਹੁਣ ਮੈਂ ਦੋ ਕਿੱਲੇ ਰੱਖੀ ਹੈ, ਮੈਂ ਦਵਾਈ ਬੂਟੀ ਵੀ ਲਿਆਉਣੀ ਹੈ। ਆਏ ਰੱਬਾ, ਆਏ ਆਏ ਓਏ ਆਏ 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 ਓਏ ਰੱਬਾ, ਆਏ ਓਏ ਆਏ ਓ ਰੱਬਾ, ਮੇਰਾ ਕੀ ਕਸੂਰ ਸੀ? ਜਿਹੜੇ ਨਹੀਂ ਜਾਣਾ ਉਹੀ ਬਾਂਹ ਫੜ ਕੇ ਬਾਹਰ ਕੱਢ ਦਿੰਦਾ ਘਰੋਂ, ਜ਼ਮੀਨ ਲਵੋ, ਜ਼ਮੀਨ ਲਵੋ। ਤਿੰਨਾਂ ਨੇ ਬਾਹਰ ਕੱਢਤਾ ਘਰੋਂ, ਮੇਰਾ ਕੀ ਕਸੂਰ ਸੀ? ਜ਼ਮੀਨ ਤੇ ਭੁੱਖੇ ਲਾਲਚੀ ਮਸਾਂ ਪਾਲੇ ਸੀ ਕੰਜਰ, ਮਾਂ ਮਰ ਗਈ ਸੀ ਉਹਨਾਂ ਦੇ ਛੋਟੇ ਛੋਟਿਆਂ ਦੀ।
ਕੀ ਗੱਲ ਹੋ ਗਈ ਬਾਪੂ?
ਭਾਈ ਕੀ ਗੱਲ ਹੋਣੀ ਸੀ, ਛੋਟੇ ਹੁੰਦਿਆਂ ਜਵਾਕਾਂ ਦੀ ਮਾਂ ਮਰ ਗਈ ਸੀ, ਛੋਟੇ ਛੋਟੇ ਪਾਲੇ ਆ।
ਅੱਛਾ, ਉਹ ਕੋਈ ਗੱਲ ਨਹੀਂ, ਤੂੰ ਮਨ ਨਾ ਹੌਲਾ ਕਰ, ਮਨ ਨਾ ਹੌਲਾ ਕਰ।
ਮਨ ਤਾਂ ਹੌਲਾ ਕਰਨਾ ਹੀ ਪਊ।
ਮੇਰੇ ਪਿਓ ਨੂੰ ਦੇਖ, ਮੈਂ ਉਹਦੀ ਸੇਵਾ ਵੀ ਕਰਦਾ, ਦਿਹਾੜੀ ਕਰਕੇ ਉਹਦਾ ਕੁਛ ਵੀ ਖਾਣ ਪੀਣ ਨੂੰ ਕੁਛ ਵੀ ਮੰਗਦਾ ਮੈਂ ਉਹਨੂੰ ਲਿਆ ਕੇ ਦਿੰਦਾ, ਲੱਤਾਂ ਵੀ ਘੁੱਟਦਾ, ਜੋ ਵੀ ਉਹ ਕਰਦਾ ਮੈਂ ਕਰਦਾ, ਠੀਕ ਹੈ।
ਹਾਂ ਹਾਂ
ਤੂੰ ਮਨ ਨਾ ਹੌਲਾ ਕਰ, ਕੋਈ ਗੱਲ ਨਹੀਂ। ਪਿਓ- ਜ਼ਮੀਨ ਮੇਰੇ ਪਿਓ ਕੋਲ ਵੀ ਹੈਗੀ ਆ, ਪਰ ਮੈਂ ਅੱਜ ਤੱਕ ਤੋਂ ਮੰਗੀ ਨਹੀਂ।
ਠੀਕ ਹੈ।
ਜਿੰਨਾ ਚਿਰ ਉਹ ਜਿਉਂਦਾ ਉਹਦੀ, ਉਦੋਂ ਬਾਅਦ ਮੇਰੀ।
ਉਹ ਜਿਹਦੀ ਔਲਾਦ ਚੰਗੀ ਹੈ ਨਾ, ਉਹਦੇ ਕੋਲ ਸਭ ਕੁਛ ਹੈ। ਇਹ ਤਾਂ ਤਿੰਨੇ ਮਾੜੇ ਨਿਕਲੇ, ਤਿੰਨ ਸੀ ਕੰਜਰ, ਤਿੰਨੇ ਕੁੱਟਦੇ ਐ, ਹੌਸਲਾ ਕੀ ਰੱਖਾਂ?
ਉਹ ਕੋਈ ਗੱਲ ਨਹੀਂ, ਤੂੰ ਰੱਬ ਤੇ ਭਰੋਸਾ ਰੱਖ। ਜਦੋਂ ਸਾਰੇ ਪਾਸੇ ਦਰਵਾਜ਼ੇ ਬੰਦ ਹੋਏ ਨਾ ਬਾਪੂ, ਉਦੋਂ ਪਰਮਾਤਮਾ ਤੇ ਭਰੋਸਾ ਰੱਖਣਾ ਚਾਹੀਦਾ ਬੰਦੇ ਨੂੰ,
ਉਹ ਤਾਂ ਯਾਦ ਕਰਦੇ ਆ ਭਰਾਵਾ, ਆਥਣੇ ਤੜਕੇ ਗੁਰਦੁਆਰੇ ਵੀ ਜਾਂਦੇ ਆ।
ਮਾਲਕ ਤੇ ਭਰੋਸਾ ਰੱਖ, ਸਭ ਠੀਕ ਕਰ ਦੂਗਾ। ਹਾਂ, ਬਸ ਤੂੰ ਪਰਮਾਤਮਾ ਤੇ ਭਰੋਸਾ ਰੱਖਣਾ ਤੇ ਮਨ ਨਹੀਂ ਹੌਲਾ ਕਰਨਾ। ਕਦੇ ਵੀ ਮੇਰੀ ਲੋੜ ਹੋਵੇ ਤਾਂ ਮੈਨੂੰ ਜਦੋਂ ਮਰਜ਼ੀ ਯਾਦ ਕਰ ਲਈ, ਮੈਂ ਤੇਰੇ ਨਾਲ ਆ।
ਸ਼ਾਬਾਸ਼ ਏ ਭਾਈ ਤੇਰੇ, ਜਿਹੜੇ ਨੇ ਇੰਨਾ ਦਿਲਾਸਾ ਦਿੱਤਾ। ਨਹੀਂ ਕੌਣ ਹੈ, ਆਪ ਦੇ ਨਹੀਂ ਬਣਦੇ।
ਬਸ ਤੂੰ ਟੈਨਸ਼ਨ ਨਾ ਲੈ, ਚੰਗਾ? ਮਨ ਨਹੀਂ ਹੌਲਾ।
ਕੋਈ ਨੀ, ਕੋਈ ਨੀ ਭਾਈ, ਆਉਂਦਾ ਮੱਲੋ ਮੱਲੀ ਆਉਂਦਾ ਘਰੇ, ਤੋਂ ਕੀ ਜ਼ਿਆਦੇ ਹੈ।
ਠੀਕ ਹੈ ਜੀ, ਕੋਈ ਗੱਲ ਨਹੀਂ ਬਾਪੂ।
ਕੋਈ ਨੀ ਭਾਈ।
ਠੀਕ ਆ ਬਾਈ।
ਜਦੋਂ ਮੇਰੇ ਘਰਾਂ ਵਾਲੀ ਖੋਹ ਲਈ ਮੈਥੋਂ, ਮੈਨੂੰ ਵੀ ਨਾ ਹੀ ਖੋਹ ਲੈਂਦਾ, ਹੁਣ ਖੋਹ ਲਾ ਆ, ਕੁੱਟ ਮਾਰ ਤੋਂ ਤਾਂ ਬਚਾਂ ਇਹਨਾਂ ਤੋਂ, ਕੰਜਰਾਂ ਤੋਂ, ਨਿੱਤ ਦਾ ਹੈਰਾਨ ਕਰਦੇ ਨੇ। ਚੱਕ ਲਾ ਓਏ ਰੱਬਾ, ਇੱਥੋਂ ਤਾਂ ਸੌਖਾ ਹੋ ਜੂ।
ਕੀ ਗੱਲ ਹੋ ਗਈ?
ਉਹ ਤਿੰਨ ਮੁੰਡੇ ਆ ਭਰਾਵਾ, ਗੱਲ ਕੀ ਹੋ ਗਈ?
ਹਾਂ
ਹੁਣ ਵਿਚਾਲੜਾ ਕਹਿੰਦਾ ਮੇਰੇ ਨਾਲ ਲਵਾ, ਕੱਲੇ ਨਾਲ ਵਾਹਣ ਦੋ ਕਿੱਲੇ ਰੱਖਿਆ ਸੀ।
ਹਾਂ, ਮਾੜੀ ਗੱਲ ਹੀ ਹੈ ਫਿਰ।
ਛੋਟਾ ਕਹਿੰਦਾ ਮੇਰੇ ਨਾਲ ਲਵਾ, ਮੈਂ ਆਖਿਆ ਤਿੰਨੇ ਵਗ ਚੱਲੋ, ਵੰਡ ਕੇ ਲਵਾ ਲਓ।
ਫਿਰ ਆਹੀ ਤਾਂ ਗੱਲ ਮਾੜੀ ਆ, ਆਹੀ ਰੋਗ ਮਾਰਦੇ ਆਪਾਂ ਨੂੰ।
ਐ ਰੋਣਾ ਭਰਾਵਾ, ਹੋਰ ਕੁਛ ਨਹੀਂ ਹੋਇਆ।
ਹਾਂ, ਆਹੀ ਰੋਗ ਮਾਰਦੇ ਆ ਬਾਈ।
ਤੂੰ ਦੱਸ ਗੱਲ ਕਿਵੇਂ ਆ?
ਹੁਣ ਜੋ ਜੁੱਗ ਪਲਟ ਗਿਆ।
ਹੁਣ ਕੱਲੇ ਨਾਲ ਕਿਵੇਂ ਲਵਾ ਦਿਆਂ ਮੈਂ?
ਐਂ ਕਿ ਨਹੀਂ ਲੱਗਦੀ,
ਵੰਡ ਕੇ ਕਿਹਾ ਵੀ ਲਵਾ ਲਓ ਭਾਈ, ਇੱਥੇ ਹੀ ਰਹੂ, ਤੁਹਾਡੇ ਕੋਲ ਹੀ ਰਹੂ, ਮੇਰੀ ਤਾਂ ਪਹਿਲਾਂ ਵੀ ਦੇ ਹੀ ਦਿੱਤੇ ਦੋ ਦੋ ਕਿੱਲੇ।
ਨਹੀਂ ਲੱਗਦੀ। ਤੂੰ ਕਿੱਥੇ ਜਾਵੇਂਗਾ?
ਫਿਰ ਆਈ ਹੈ, ਦਵਾਈ ਬੂਟੀ ਵੀ ਲੈਣੀ ਹੈ, ਹੋਰ ਸਾਰਾ ਕੁੜੀਆਂ ਕਤਰੀਆਂ ਦਾ ਹੋ ਜਾਂਦਾ,
ਤੇ ਫਿਰ ਖਰਚਾ ਵੀ ਆਪਦਾ, ਢਿੱਡ ਵੀ ਮੰਗਦਾ ਹੈ।
ਆਪ ਵੀ ਮੰਗਦਾ।
ਤੇ ਫਿਰ
ਹੂੰ ਹੁਣ ਡਾਕਟਰ ਡਾਕਟਰ ਦਾ ਹੋ ਜਾਂਦਾ ਹਜ਼ਾਰ ਦੋ ਹਜ਼ਾਰ ਤਾਂ ਮਹੀਨੇ ਦਾ।
ਮਾੜੀ ਗੱਲ ਹੈ, ਚੰਗਾ ਤਾਂ ਕੋਈ ਵੀ ਨਹੀਂ।
ਸਹੀ ਗੱਲ ਆ।
ਆਖੀਆਂ ਦਾ ਸਾਰੀ ਘਰ ਦੀ ਕਬੀਲਦਾਰੀ ਮੇਰੇ ਤੇ ਹੈ।
ਠੀਕ ਹੈ। ਮੁੰਡੇ ਤਾਂ ਨਹੀਂ ਉਹ ਕਰਦੇ ਹੋਣੇ?
ਉਸ ਮੁੰਡੇ ਨੂੰ ਸਾਰਾ ਪਤਾ ਹੈ।
ਹੂੰ ਠੀਕ ਹੈ। ਰੋਟੀ ਤਾਂ ਦਿੰਦੇ ਹੀ ਹੋਣਗੇ।
ਰੋਟੀ ਦਾ ਖਾ ਖਾਂਦੇ ਆ, ਰੋਟੀ ਫੜਾਉ ਕੇ ਘਰੇ ਜਾਂਦੇ ਆ।
ਠੀਕ ਹੈ, ਫਿਰ ਤਾਂ ਉਦੋਂ ਤਾਂ ਚੰਗੀ ਹੈ, ਚੰਗਾ ਹੀ ਹੈ ਮੇਰੇ ਨਾਲ ਤਾਂ।
ਮੈਂ ਪਸ਼ੂਆਂ ਕੋਲੇ ਪਿਆ ਹੁੰਦਾ, ਮੈਂ ਪਸ਼ੂਆਂ ਕੋਲੇ ਪਿਆ ਹੁੰਦਾ, ਉਹ ਮੈਥੋਂ ਥੋੜ੍ਹਾ ਜਿਹਾ ਪਾਸੇ ਹੁੰਦੇ ਆ, ਅੰਦਰਲੇ ਘਰ।
ਚਲੋ ਉਹ ਤਾਂ ਫਿਰ ਠੀਕ ਹੈ। ਚੱਲ ਚੰਗਾ, ਫਿਰ ਜਾਣਾ ਹੋਊ ਤੂੰ।
ਚੰਗਾ।
ਚੰਗਾ ਬਾਈ। ਸਗੋਂ
ਠੀਕ ਹੈ ਜੀ। ਕਿੱਧਰੋਂ ਆਏ ਬਾਪੂ?
ਆਇਆ ਕਿੱਧਰੋਂ ਪੁੱਤ? ਉਧਰ ਘਰੋਂ ਗਿਆ ਸੀ ਤੇਰੇ ਪਿਓ ਕੋਲੇ, ਧੱਕੇ ਮਾਰ ਕੇ ਬਾਹਰ ਕੱਢਤਾ, ਕਹਿੰਦਾ ਬਾਹਰ ਲਵਾ ਲੈਣਾ।
ਅੱਛਾ, ਕਾਹਤੋਂ? ਤੇ ਚਾਚੇ ਕੋਲ ਨਹੀਂ ਗਿਆ ਤੂੰ? ਗੱਲ ਨਹੀਂ ਕੀਤੀ ਚਾਚੇ ਨਾਲ?
ਉਹੀ ਕੰਮ ਉਹਨੇ ਕੀਤਾ।
ਹੁਣ ਨਹੀਂ ਕੀਤਾ ਹੈਂ?
ਹਾਂ, ਹੁਣ ਮੈਂ ਕਿੱਧਰ ਜਾਵਾਂ?
ਯਾਰ ਸਾਲੇ ਲੱਗਦੇ ਆ ਜ਼ਮੀਨ ਲਵਾਉਣ ਨੂੰ ਤੇਰੇ ਨੂੰ, ਤੂੰ ਹੀ ਕਮਾਈ ਆ ਗਈ ਮਿਹਨਤ ਨਾਲ। ਤੂੰ ਜਮਾਂ ਨਾ ਲਵਾ ਯਾਰ, ਨਾ ਐਂ ਕਿਵੇਂ ਕਿਵੇਂ ਕਹਿੰਦੇ ਤੈਨੂੰ ਧੱਕੇ ਨਾਲ। ਉਹ ਤੈਨੂੰ ਅੱਜ ਧੱਕੇ ਮਾਰ ਕੱਢੀ, ਜ਼ਮੀਨ ਲਵਾ ਤੈਨੂੰ ਤਾਂ ਪੁੱਛਣਾ ਨਹੀਂ ਉਹਨਾਂ ਨੇ, ਮੂੰਹ ਨਹੀਂ ਬੋਲਣਾ।
ਉਹ ਤਾਂ ਠੀਕ ਹੈ, ਇਦੋਂ ਤਾਂ ਜੱਸਾ ਹੀ ਚੰਗਾ ਹੈ।
ਦੱਸਾਂ ਉਹਦੇ ਕੋਲ ਨਹੀਂ ਗਿਆ?
ਹਾਂ, ਤੈਨੂੰ ਪਤਾ ਉਹ ਗੱਲ ਦਾ ਵੀ
ਨਾ ਯਾਰ ਉਹ
ਉਹ ਮੇਰੇ ਨਾਲ ਸੀਰੀ ਹੁੰਦਾ ਸੀ ਜਿਹੜਾ, ਉਹਦਾ ਮਰ ਗਿਆ ਸੀਗਾ ਛੋ ਜਦੋਂ ਇਹ ਛੋਟਾ ਜਿਹਾ ਸੀ ਜੱਸਾ।
ਅੱਛਾ,
ਉਹ ਮੈਨੂੰ ਬਚਨ ਦੇ ਕੇ ਗਿਆ ਸੀ, ਕਹਿੰਦਾ ਜੇ ਮੈਨੂੰ ਕੁਛ ਹੁੰਦਾ ਤਾਂ ਇਹਨੂੰ ਪਾਲਣਾ ਤੂੰ। ਮੈਨੂੰ ਤਾਂ ਉਹੀ ਚੰਗਾ ਹੈ।
ਨਾਲੇ ਆਪਦਾ ਖੂਨ ਨਹੀਂ
ਹਾਂ, ਬਗਾਨਾ ਕੋਲ ਵੀ ਚੰਗਾ ਹੈ। ਚੰਗਾ, ਮੈਂ ਤਾਂ ਉਸੇ ਕੋਲ ਹੀ ਜਾਂਦਾ, ਜੱਸੇ ਕੋਲ ਹੀ।
ਇਸੇ ਕੋਲੇ।
ਹਾਂ, ਇੱਥੇ ਵੀ ਨਾ ਆ ਜਾਣ ਉਹ।
ਤੂੰ ਮੇਰੇ ਕੋਲੇ ਆਇਆ ਕਰ, ਮੈਂ ਕਾਲਜ ਹੁੰਦਾ ਨਾ, ਦੋ ਵਜੇ ਆ ਜਾਣਾ ਮੈਂ, ਉਦੋਂ ਮੇਰੇ ਕੋਲੇ ਆਇਆ ਕਰ।
ਹਾਂ, ਉਹ ਤਾਂ ਤੁਹਾਡਾ ਆਪ 'ਚ ਫਰਕ ਪੈ ਜੂ ਪਿਓ ਪੁੱਤਾਂ ਦਾ।
ਚੱਲ ਨਾ ਨਾ ਮੇਰੇ ਕੋਲ ਤਾਂ ਆਇਆ ਕਰ, ਮੇਰੇ ਕੋਲ ਬਹਿ ਕਰ ਆ ਕੇ। ਜੇ ਬਾਹਰ ਅੰਦਰ ਆਉਣਾ ਉਹ ਨਾ ਆਇਆ ਕਰ।
ਕੋਈ ਨਹੀਂ, ਮੈਂ ਆ ਜਾਇਆ ਕਰੂੰ।
ਚੱਲ
ਠੀਕ ਹੈ, ਮੈਂ ਆ ਜਾਇਆ ਕਰੂੰ ਤੇਰੇ ਕੋਲੇ, ਤੇ ਮੈਂ ਜੱਸੇ ਕੋਲ ਜਾਂਦਾ।
ਠੀਕ ਹੈ, ਚੱਲ ਜਾ ਬਾਪੂ।
ਦੇਖ,
ਕਰਨੇ ਕੀ ਹਾਲ ਆ ਵੀਰ?
ਠੀਕ ਹੈ।
ਕਿੱਧਰ ਚੱਲੇ ਸੀ?
ਮੈਂ ਘਰੇ ਜਾਂਦਾ ਸੀ।
ਅੱਛਾ, ਤੇ ਬਾਪੂ ਨਹੀਂ ਆਇਆ ਤੇਰੇ ਕੋਲੇ?
ਨਾ ਬਾਪੂ ਤੁਹਾਡੇ ਕੋਲ ਆਇਆ ਉੱਧਰ ਹੁਣੀ ਗਿਆ ਉੱਧਰ।
ਮੇਰੇ ਕੋਲ ਤਾਂ ਆਇਆ ਨਹੀਂ ਗਾ, ਤੈਨੂੰ ਦੱਸ ਕੇ ਨਹੀਂ ਗਿਆ ਕੋਈ ਕਿੱਥੇ ਜਾਣਾ?
ਨਾ ਤੁਹਾਡੇ ਕੋਲ ਕਹਿ ਕੇ ਗਿਆ, ਜੱਸੀ ਕੋਲ ਜਾਣਾ।
ਤੇ ਯਾਰ ਤੇਰੇ ਡੈਡੀ ਨੇ ਬਹੁਤ ਮਾੜੀ ਕੀਤੀ ਉਹਦੇ ਨਾਲ।
ਹਾਂ, ਦੱਸ ਕੇ ਗਿਆ ਬਾਪੂ ਮੈਨੂੰ ਵੀ ਘਰੋਂ ਕੱਢਤਾ।
ਹਾਂ, ਧੱਕੇ ਮਾਰ ਕੇ ਕੱਢਦੇ ਘਰੋਂ ਉਹਨੂੰ। ਹੈਂ, ਚਾਚੇ ਕੋਲੇ ਗਿਆ, ਤੇਰੇ ਕੋਲੇ ਉਹਨੂੰ ਧੱਕੇ ਮਾਰ ਕੇ ਕੱਢਿਆ, ਜ਼ਮੀਨ ਨਾਲ ਲਵਾਉਣ ਨੂੰ ਫਿਰਦੇ ਆ।
ਇਹ ਜੀ
ਉਹਨਾਂ ਨੂੰ ਪਾਲਿਆ ਪਲੋਸਿਆ ਨਹੀਂ ਉਹਨੇ, ਐਡੇ ਐਡੇ ਕੀਤਾ ਉਹਨੇ ਪਾਲ ਪਲੋਸ ਕੇ।
ਮੈਂ ਤਾਂ ਐਂ ਕਿਹਾ, ਮੈਂ ਤੇਰੇ ਨਾਲ ਆ ਬਾਪੂ ਮੈਂ ਤਾਂ।
ਹਾਂ, ਜਦੋਂ ਤੇਰੀ ਦਾਦੀ ਗੁਜ਼ਰ ਗਈ ਸੀਗੀ ਤੇ ਉਹ ਮਾਂ ਬਣਿਆ, ਮਾਂ ਬਣ ਕੇ ਉਹਨੇ ਪਾਲਿਆ। ਇਹਨੂੰ ਸ਼ਰਮ ਨਹੀਂ ਆਉਂਦੀ ਕੀ ਕਰਦੇ ਗੱਲਾਂ ਇਹ? ਠੀਕ ਆ, ਮੈਨੂੰ ਕੋ- ਦੁੱਖ ਆਉਂਦਾ ਹੈਗਾ ਇਸ ਗੱਲ ਦਾ, ਰੋਣ ਆਉਂਦਾ ਅੱਜ ਇਸ ਗੱਲ ਦਾ ਮੈਨੂੰ। ਠੀਕ ਆ, ਮੇਰੇ ਪਿਓ ਦੀ ਡੈਥ ਹੁੰਦੀ ਗਈ ਸੀਗੀ ਤੇ ਇਹਨੂੰ ਜਾਂਦਾ ਜਾਂਦਾ ਮੇਰੀ ਉਂਗਲੀ ਫੜਾ ਗਿਆ ਨਾ, ਮੇਰੇ ਪੁੱਤ ਨੂੰ ਤੂੰ ਸਾਂਭਣਾ।
ਸੱਚੀ ਇਹ ਗੱਲ ਹੈ?
ਸੱਚੀ ਗੱਲ ਹੈ, ਜਿਵੇਂ ਤੇਰੇ ਦਾਦੇ ਨੇ ਤੈਨੂੰ ਦੱਸੀ ਵੀ ਹੋਣੀ ਕਹਾਣੀ।
ਹੁਣੇ ਦੱਸ ਕੇ ਗਿਆ।
ਠੀਕ ਹੈ ਨਾ, ਸਾਨੂੰ ਰੋਣ ਵੀ ਆਉਂਦਾ ਹੈਗਾ। ਮੈਨੂੰ ਪਾਲਿਆ ਨੇ, ਇਹਨਾਂ ਨੂੰ ਇਹਨਾਂ ਨਾਲੋਂ ਵੱਧ ਪਾਲਿਆ ਮੈਨੂੰ। ਜ਼ਮੀਨ ਮੇਰੇ ਨਾਲ ਵੀ ਲਵਾਈ ਹੈ ਦੋ ਕਿੱਲੇ। ਜੇ ਮੈਂ ਲਾਲਚੀ ਹੋਵਾਂ ਤਾਂ ਇਹਨਾਂ ਨੂੰ ਤਾਂ ਪਤਾ ਨਹੀਂ ਇਹ ਗੱਲ ਦਾ ਵੀ ਇਹ ਸੀਰੀ ਦਾ ਪੁੱਤ ਆ, ਤੇ ਮੈਂ ਵੀ ਕਹਾਂ ਮੇਰੇ ਨਾਲ ਜ਼ਮੀਨ ਲਵਾ। ਹੈਂ, ਮੈਂ ਜ਼ਮੀਨ ਕੀ ਕਰਨੀ, ਮੈਨੂੰ ਮੇਰੇ ਕੋਲੇ ਜਾਂਦਾ ਜਾਗਦਾ ਫਿਰੇ, ਮੈਂ ਸੇਵਾ ਕਰਦਾ ਉਹਦੀ, ਮੈਨੂੰ ਇਹਦੀ ਲੋੜ ਆ। ਅੱਜ ਇਹਨੂੰ ਮੈਂ ਧੱਕੇ ਮਾਰਦਾ, ਕੱਲ੍ਹ ਨੂੰ ਮੈਨੂੰ ਧੱਕੇ ਮਾਰਨਗੇ ਮੇਰੀ ਲਾਦਾ ਮੂਹਰੇ ਆਉਣੀਆਂ ਦੇਣੀਆਂ ਇਹ। ਮੈਂ ਮਜ਼੍ਹਬੀ ਸਿੱਖਾਂ ਦਾ ਮੁੰਡਾ ਜ਼ਰੂਰ ਆ, ਠੀਕ ਹੈ, ਖੂਨ ਤਾਂ ਇੱਕ ਹੀ ਹੁੰਦਾ, ਇਹ ਜਾਤਾਂ ਪਾਤਾਂ ਤਾਂ ਆਪਾਂ ਬਣਾਈਆਂ।
ਹਾਂ ਸਹੀ ਗੱਲ ਹੈ।
ਠੀਕ ਆ, ਮਜ਼੍ਹਬੀ ਸਿੱਖਾਂ ਦੀਆਂ ਕੁਰਬਾਨੀਆਂ ਬਹੁਤ ਆ, ਇਹ ਇਤਿਹਾਸ 'ਚ ਵੇਖੋ। ਠੀਕ ਆ, ਅੱਜ ਕੱਲ੍ਹ ਪਛਾਣ ਕੌਣ ਕਰਦਾ ਮਜ਼੍ਹਬੀ ਸਿੱਖਾਂ ਦੀ? ਕਿਸੇ ਦੀ ਪਛਾਣ ਆਉਂਦੀ ਹੈ ਵੀ ਮਜ਼੍ਹਬੀ ਸਿੱਖਾਂ ਦਾ ਮੁੰਡਾ ਕੋਈ?
ਨਾ ਨਾ।
ਠੀਕ ਆ, ਪਰ ਤੇਰੇ ਡੈਡੀ ਦੀ ਬਹੁਤ ਮਾੜੀ ਗੱਲ ਹੈ, ਕਿੱਥੇ ਦੋਵੇਂ ਭਰਾ ਰਲ ਕੇ ਬਹਿਣ, ਗੱਲਬਾਤ ਕਰਨ, ਉਹਨੂੰ ਸਾਂਭਣ ਵਾਰੀ ਨਾ ਵੀ ਦੋ ਮਹੀਨੇ ਤੂੰ ਸਾਂਭ ਬੂਟੇ, ਦੋ ਮਹੀਨੇ ਕਿਸਰ ਤੂੰ ਸਾਂਭ। ਹੈਂ, ਹਾਂ, ਤੇ ਹੁਣੀ ਗੱਡੀ ਜਾਂਦੇ, ਜੇ ਜ਼ਮੀਨ ਨਾਲ ਲਵਾ ਦੇ ਇਹਨੂੰ ਮਾਰ ਦੇਣਗੇ ਯਾਰ।
ਉਹ ਹੁਣੇ ਕੱਢੀ ਜਾਂਦੇ ਆ।
ਤੂੰ ਮੇਰੀ ਗੱਲ ਸੁਣ ਕਰਨੇ, ਮੇਰੀ ਕੋਈ ਮਦਦ ਕਰ ਵੀਰ ਇੱਕ, ਵੀ ਤੂੰ ਹੱਲ ਕਰਕੇ ਬਾਪੂ ਨੂੰ ਮੇਰੇ ਕੋਲੇ ਜਮਾ ਪੱਕਾ ਕਰ ਦੇ ਵੀ ਜ- ਤੂੰ ਸਾਂਭਣਾ।
ਮੈਂ
ਦੱਸੇ ਉਹਨਾਂ ਨੂੰ, ਦਸ ਚਾਰ ਬੰਦੇ ਇਕੱਠੇ ਕਰ ਲਾ, ਤੇਰੇ ਡੈਡੀ ਨੂੰ ਸੱਦ ਲਾ, ਚਾਚੇ ਨੂੰ ਸੱਦ ਲਾ, ਉੱਥੇ ਮੈਂ ਜ਼ਿੰਮੇਵਾਰੀ ਲੈ ਲੂੰਗਾ ਵੀ ਬਾਪੂ ਨੂੰ ਮੈਂ ਸਾਂਭੂਗਾ ਉਹਦੇ ਕੋਲੇ। ਠੀਕ ਆ, ਦਵਾਈ ਦੱਪਾ ਜੋ ਦਵਾਊਂਗਾ ਮੈਂ ਦਵਾਊਂਗਾ।
ਕਰ ਲੈਣੇ
ਕੋਈ ਮੈਂ ਜ਼ਮੀਨ ਦਾ ਲਾਲਚੀ ਨੀਗਾ, ਕੋਈ ਮੈਂ ਜ਼ਮੀਨ, ਮੈਨੂੰ ਕਾਹੇ ਦੀ ਲੋੜ ਨਹੀਂ ਜ਼ਮੀਨ ਦੀ, ਮੈਨੂੰ ਸਿਰਫ ਬਾਪੂ ਚਾਹੀਦਾ।
ਕਰ ਲੈਣੇ ਗੱਲ ਆਪਾਂ ਅੱਜ ਸ਼ਾਮ ਨੂੰ ਇਕੱਠੇ ਕਰ ਲੈਣੇ।
ਹਾਂ, ਸ਼ਾਮ ਨੂੰ ਗੱਲ ਕਰ ਲੈ, ਮੈਨੂੰ ਬਾਪੂ ਦੀ ਲੋੜ ਆ, ਬਾਪੂ ਦੇ ਦਿਓ ਮੈਨੂੰ।
ਬਾਪੂ ਤਾਂ ਆਪ ਭੜਕਦਾ ਫਿਰਦਾ ਤੂੰ।
ਹਾਂ ਠੀਕ ਹੈ, ਬਸ ਭੜਕਣ ਨਹੀਂ ਦਿੰਦਾ। ਮੈਂ ਅੱਗੇ ਉਹਨੂੰ ਮੈਂ ਸਮਾਂ ਕਿਹਾ ਵੀ ਘਰੇ ਬਹਿ, ਘਰੇ ਬਹਿੰਦਾ ਨਹੀਂ। ਰਾਤ ਮੈਨੂੰ ਕਹਿੰਦਾ ਲੱਤਾਂ ਦੁਖੀ ਜਾਂਦੀਆਂ, ਤੇ ਮੈਂ ਗਿਆਰਾਂ ਵਜੇ ਤੱਕ ਲੱਤਾਂ ਘੁੱਟੀ ਗਿਆ ਉਹਦੀਆਂ।
ਮੈਂ ਵੀ ਐਂ ਕਹਿ ਕੇ ਖੜਾ, ਦੋ ਵਜੇ ਕਾਲਜ ਤੋਂ ਆਇਆ, ਮੇਰੇ ਕੋਲ ਆਏਗਾ।
ਹਾਂ, ਮੈਂ ਇਹਨੂੰ ਕਹੀ ਸੀ, ਮੈਂ ਕਿਹਾ ਤੂੰ ਕਰਨੇ ਨਾਲ ਗੱਲ ਕਰੀ, ਫਿਰ ਤਾਂ ਹੀ ਤੇਰੇ ਕੋਲ ਆਇਆ ਹੋਣਾ।
ਹੁਣੀ ਆਇਆ ਸੀਗਾ, ਹੁਣੀ ਹੁਣੀ ਗਿਆ।
ਹਾਂ, ਬਹੁਤ ਮਾੜੀ ਗੱਲ ਹੈ, ਚੰਗੀ ਗੱਲ ਨਹੀਂ ਹੈਗੀ। ਕਿੱਥੇ ਤੇ ਇਹਨੇ ਸੁੱਖ ਦੇਣਾ ਹੈਗਾ ਤੇ ਕਿੱਥੇ ਉਹਨੂੰ ਦੁੱਖ ਦਿੰਦੇ ਹੈਗੇ।
ਆ ਹੁਣੀ ਕੱਢਿਆ ਡੈਡੀ ਨੇ, ਹੁਣੀ ਮੇਰੇ ਕੋਲ ਹੀ ਆਇਆ ਸੀ, ਕਹਿੰਦਾ ਮੈਂ ਘਰੇ ਜਾਂਦਾ ਹੈਗਾ।
ਹਾਂ, ਤੂੰ ਤੇਰੇ ਡੈਡੀ ਨਾਲ ਗੱਲ ਕਰੀ ਉਹਨੂੰ ਕਿ ਡੈਡੀ ਕੀ ਗੱਲ ਹੈਗਾ। ਜੇ ਉਹਨੂੰ ਕਿ ਮੈਂ ਤੁਹਾਨੂੰ ਧੱਕੇ ਮਾਰਾਂ ਫੇਰ ਦੁੱਖ ਨਾ ਹੋਊਗਾ? ਤੁਸੀਂ ਕਿਹਦੇ ਕੋਲੇ ਜਾਓਗੇ ਕਿ ਧੱਕੇ ਮਾਰਤੇ ਮੈਂ ਤੁਹਾਨੂੰ?
ਸਹੀ ਗੱਲ ਹੈ।
ਹੈਂ, ਤੁਸੀਂ ਤਾਂ ਤੇਰੇ ਪਿਓ ਕੋਲੇ ਵੀ ਨਹੀਂ ਜਾ ਸਕਦੇ, ਤੇ ਪਿਓ ਨੂੰ ਧੱਕੇ ਮਾਰਦੇ।
ਨਾਲ ਮੈਂ ਤਾਂ ਹੈ ਹੀ ਇਕੱਲਾ, ਮੈਂ ਇਕੱਲਾ, ਹੋਰ ਕਿਹਦੇ ਕੋਲ ਜਾਣਗੇ?
ਹਾਂ, ਤੇ ਫੇਰ ਬਹੁਤ ਮਾੜੀ ਗੱਲ ਆ। ਚੱਲ ਚੰਗਾ ਕਰਨੇ ਫਿਰ ਮੈਂ, ਹਾਂ, ਬਾਪੂ ਨੂੰ ਵੇਹਣਾ ਕਿੱਥੇ, ਠੀਕ ਆ।
ਜਾਂਦੇ ਤੁਸੀਂ? ਉਹ ਤੁਹਾਡੇ ਕੋਲ ਹੀ ਉੱਧਰਲੇ ਪਾਸੇ ਹੀ ਆਏ।
ਹਾਂ, ਚੱਲ ਕੋਈ ਨਹੀਂ।
ਬਾਪੂ ਕੀ ਹੋ ਗਿਆ?
ਕੁਛ ਨਹੀਂ ਭਾਈ, ਕੁਛ ਨਹੀਂ।
ਹੈਂ? ਕਿੱਥੇ ਗਿਆ ਸੀ?
ਉਧਰ ਗਏ ਵੱਡੇ ਕੋਲ, ਬੂਟੇ ਕੋਲੇ।
ਕੀ ਲੈਣ ਗਿਆ ਸੀ ਉਧਰ?
ਲੈਣ ਕੀ ਜਾਣਾ ਸੀ, ਉਹ ਵੀ ਭੱਗ ਗਿਆ ਮੈਂ ਤਾਂ, ਉਹ ਵੀ ਭੱਗ ਗਿਆ।
ਹੈਂ? ਪਾਣੀ ਪੀਣਾ?
ਪਾਣੀ ਲਿਆ ਦੇ।
ਹਾਂ ਫੜ ਪਾਣੀ ਪੀ। ਜਦੋਂ ਤੈਨੂੰ ਕਿੰਨੇ ਰੀ ਰੋਕਿਆ ਵੀ ਨਾ ਜਾਇਆ ਕਰਨਾ, ਜਾਇਆ ਕਰ ਉਧਰ, ਤੈਨੂੰ ਮਾਰ ਦੇਣਗੇ ਉਹ।
ਮਾਰਨ ਨੂੰ ਤਾਂ ਫਿਰਦੇ ਨੇ।
ਹਾਂ ਤੇ ਫਿਰ ਤੂੰ ਜਾਣਾ ਕਦੋਂ ਉਧਰ? ਪੈ ਜਾ ਇੱਥੇ। ਤੇਰੀਆਂ ਲੱਤਾਂ ਬਾਹਾਂ ਜਦੋਂ ਘੁੱਟਦਾ ਮੈਂ ਰਾਤ ਘੁੱਟੀ ਗਿਆ ਹੈਂ, ਐਵੇਂ ਤੁਰਿਆ ਫਿਰਦਾ ਤੂੰ, ਕੀ ਲੋੜ ਹੈ ਤੈਨੂੰ ਜਾਣ ਦੀ?
ਕਹਿੰਦੇ ਤੈਨੂੰ ਦੱਸਿਆ ਉਹਨੇ ਗਿਆ ਸੀ ਬੂਟੇ ਕੋਲ।
ਹਾਂ ਮੈਨੂੰ ਕਰਨੇ ਨੇ ਫੋਨ ਲਾ ਕੇ ਦੱਸਿਆ ਗਿਆ ਵੀ ਆਹ ਗੱਲ ਹੈਗੀ, ਤੇ ਮੈਂ ਤੈਨੂੰ ਪਿੰਡ 'ਚ ਭਾਲਦਾ ਫਿਰਦਾ ਹੈਗਾ ਕਮਲਿਆਂ ਨੂੰ।
ਅੱਛਾ, ਹਾਂ,
ਜਦੋਂ ਤੂੰ ਰਾਤ ਮੈਂ ਕਹੀ ਗਿਆ ਵੀ ਨਾ ਜਾਈ, ਨਾ ਜਾਈ, ਨਾ ਜਾਈ,
ਕੋਈ ਮਾੜਾ ਕੰਮ ਤਾਂ ਨਹੀਂ ਕੀਤਾ ਸੀ, ਮੈਂ ਤਾਂ ਆਇਆ ਸੀ।
ਤੇ ਮਾੜਾ ਤਾਂ ਨਹੀਂ ਕੀਤਾ ਉਹ, ਤੇ ਮੋਹ ਆਉਂਦਾ ਉਹਨਾਂ ਨੂੰ ਨਹੀਂ ਆਉਂਦਾ ਗਾ ਹੈਂ?
ਮੋਹ ਆਉਂਦਾ ਸੀ ਕਿ ਮੋਹ ਆਉਂਦਾ, ਉਹਨਾਂ ਨੂੰ ਨਹੀਂ ਆਉਂਦਾ।
ਤੇ ਫੇਰ ਤੂੰ ਕੀ ਲੈਣ ਜਾਨਾ, ਕਿਉਂ ਜਾਨਾ? ਮਾਰ ਦੇਣਗੇ ਤੈਨੂੰ, ਮੈਂ ਤੈਨੂੰ ਦੱਸਤੀ ਗੱਲ। ਨਾ ਮਾਰ ਮੈਨੂੰ ਤੂੰ, ਮੈਂ ਕਿਹਦੇ ਕੋਲੇ ਰਹੂੰਗਾ? ਤੂੰ ਹੀ ਹੈ ਮੇਰੇ ਕੋਲੇ। ਹਾਂ ਤੂੰ ਹੀ ਮਾਂ ਮੇਰੀ, ਤੂੰ ਹੀ ਪਿਓ ਆ। ਬਹਿ ਜਾ ਕਰ, ਮੰਨ ਲਿਆ ਕਰ ਗੱਲ ਕਿਸੇ ਦੀ। ਉੱਠ ਖੜਾ। ਮਾਰਿਆ ਮੂਰੇ ਤਾਂ ਨਹੀਂ ਤੇਰੇ?
ਨਹੀਂ ਬਸ ਮਾਰਿਆ ਨਹੀਂ, ਮਾਰਿਆ ਨਹੀਂ, ਧੱਕੇ ਦਾ ਮਾਰਿਆ ਨਹੀਂ ਡਿੱਗਿਆ, ਧੱਕੇ ਮਾਰੇ ਆ।
ਹੈਂ? ਡਿੱਗਿਆ ਡੁੱਗਿਆ ਤਾਂ ਨਹੀਂ? ਹੈਂ? ਧੱਕੇ ਮਾਰੇ ਡਿੱਗਿਆ ਤਾਂ ਨਹੀਂ?
ਨਹੀਂ ਨਹੀਂ, ਲੱਪੜ ਵੀ ਲੱਪੜ ਵੀ ਮਾਰ ਗਿਆ, ਬੂਟਾ ਦਾ ਲੱਪੜ ਵੀ ਮਾਰ ਗਿਆ।
ਤੂੰ ਨਾ ਜਾਇਆ ਕਰ ਯਾਰ। ਹੈਂ? ਲੱਫੜ ਮਾਰਿਆ ਬੂਟੇ ਨੇ?
ਹੂੰ,
ਉਹ ਨਹੀਂ, ਮੈਂ ਕਰਨੇ ਨੂੰ ਦੱਸੂਗਾ ਨਾ ਵੀ ਲੱਫੜ ਮਾਰਿਆ ਉਹਨੇ। ਲੱਫੜ ਮਾਰਨ ਦਾ ਹੱਕ ਕੀ ਸੀਗਾ ਪਿਓ ਦੇ? ਹੈਂ? ਵੀ ਭੈਣ ਚੋ ਜ਼ਮੀਨ ਤੁਹਾਡੇ ਨਾਲ ਦੋ ਦੋ ਕਿੱਲੇ ਲਵਾ ਦਈਏ ਬਹੁਤ ਆ, ਹੁਣ ਕੀ ਕਰਦੇ ਹੋ?
ਮਾਰ ਗਿਆ ਲੱਪੜ।
ਹੈਂ? ਜੇ ਤੁਸੀਂ ਦੂਜੀ ਵੀ ਲਵਾ ਦਈਏ, ਕਿੱਥੇ ਖਾਊ ਰੋਟੀ?
ਮੈਂ ਮੈਂ ਤਾਂ ਐ ਵੀ ਕਿਹਾ ਸੀ, ਮੈਂ ਤਿੰਨੇ ਰਲ ਕੇ ਲਵਾ ਲਓ।
ਹਾਂ ਮੈਨੂੰ ਲੋੜ ਨਹੀਂ ਜ਼ਮੀਨ ਦੀ, ਮੈਂ ਜ਼ਮੀਨ ਕੀ ਕਰਨੀ ਹੈ? ਜੇ ਤੂੰ ਹੀ ਨਾ ਰਿਹਾ ਮੇਰੇ ਕੋਲੇ, ਮੈਂ ਜ਼ਮੀਨ ਕੀ ਕਰਨੀ ਹੈ? ਹੈਂ?
ਮੈਂ ਦੱਸਿਆ ਤੈਨੂੰ ਬਰਾਬਰ ਸਮਝ।
ਹਾਂ ਤੇ ਬਾਪੂ ਮੈਂ ਤੈਨੂੰ ਫਿਰ ਕਿਸੇ ਗੱਲ ਦੀ ਕੁਛ ਦੱਸੀ ਹੈ?
ਨਹੀਂ, ਤੇਰੇ ਤੇਰੇ ਨੂੰ ਤਾਂ ਕੋਈ ਘਾਟ ਨਹੀਂ।
ਤੇ ਫੇਰ ਮੈਂ ਸਾਰੀ ਸਾਰੀ ਰਾਤ ਬੈਠਾ ਰਹਿਣਾ ਤੇਰੇ ਮਾਰਾ।
ਉਹ ਉਹ ਜਿਹੜੇ ਜਮਾ ਆਪਦੇ ਖੂਨ ਸੀ, ਉਹਨਾਂ ਨੇ ਕੀ ਸੋਚਿਆ?
ਹਾਂ ਕੋਈ ਨਹੀਂ, ਉਹਨਾਂ ਦੇ ਮੂਹਰੇ ਆਉਣਗੀਆਂ, ਹਾਂ ਉਹਨਾਂ ਨੂੰ ਦੇਣੀਆਂ ਆਉਣਗੀਆਂ, ਕੋਈ ਨਹੀਂ ਟੈਨਸ਼ਨ ਨਾ ਲੈ ਕੇ, ਇੱਥੇ ਹੀ ਹੈ ਸਭ ਕੁਛ ਦੇਣਾ ਲੈਣਾ।
ਤੇ ਤੇਰੀ ਕੋਈ ਘਾਟ ਨਹੀਂ।
ਲੋਕ ਕਹਿੰਦੇ ਨਾ ਉੱਤੇ ਦੇਣਾ ਲੈ- ਲੇਖਾ, ਲੇਖਾ ਉੱਤੇ ਨਹੀਂ ਦੇਣਾ, ਇੱਥੇ ਹੀ ਆ।
ਗਾਂ ਕੀ ਗਾਂ ਕਿਹਦੇ ਦੇਖਿਆ ਜਾ ਕੇ
ਹਾਂ ਚੱਲ ਉੱਠ, ਚੱਲੇ ਗਏ ਆਪਾਂ। ਚੱਲ ਤੈਨੂੰ ਦਵਾਈ ਦਵਾ ਕੇ ਲਿਆਵਾਂ। ਹਾਂ ਹੁਣ ਤੂੰ ਜਾਣਾ ਨਹੀਂ ਅੱਜ ਤੋਂ ਬਾਅਦ ਉਹਨਾਂ ਕੋਲੇ, ਮੈਂ ਤੈਨੂੰ ਦੱਸਤੀ ਗੱਲ।
ਹੋਰ ਕੀ ਕਹਿ ਦੇਣਾ ਮੈਨੂੰ।
ਹਾਂ ਬਸ ਚੱਲ ਦਵਾਈ ਦਵਾ ਕੇ ਲਿਆਉਣਾ ਤੈਨੂੰ ਮੈਂ, ਤੇ ਅੱਜ ਤੋਂ ਬਾਅਦ ਨਹੀਂ ਜਾਣਾ ਤੂੰ। ਹਾਂ।